ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ?
ਸਰ, ਆਪ ਸਰਕਾਰ ਨੇ ਇਲੈਕਸ਼ਨ ਤੋਂ ਪਹਿਲਾਂ ਸਾਡੇ ਨਾਲ ਦਿੱਲੀ ਤਰਜ਼ ਦੇ ਉੱਤੇ ਇਹ ਸਾਰੇ ਜਿਹੜੇ ਮੁਲਾਜ਼ਮ ਨੇ ਹੈਲਥ ਡਿਪਾਰਟਮੈਂਟ ਦੇ ਵਿੱਚ ਕੰਮ ਕਰਨ ਵਾਲੇ, ਇਹਨਾਂ ਨੂੰ ਇੱਕ ਵਾਅਦਾ ਕੀਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ। ਦਿੱਲੀ ਦੇ ਐਮਪੀ ਸੁਸ਼ੀਲ ਕੁਮਾਰ ਗੁਪਤਾ ਜੀ ਆਏ ਸੀ ਸਾਡੇ ਕੋਲ ਪਟਿਆਲਾ ਵੀਆਈਪੀ ਹਾਊਸ ਦੇ ਵਿੱਚ। ਉਹਨਾਂ ਨੇ ਦਿੱਲੀ ਦੇ ਵਿੱਚ ਜਿਵੇਂ ਸਾਡੇ ਹੈਲਥ ਡਿਪਾਰਟਮੈਂਟ ਦੇ ਏਡਜ਼ ਦੇ ਵਿੱਚ ਕੰਮ ਕਰਨ ਵਾਲੇ ਜੋ ਵਿਅਕਤੀ ਨੇ, ਉਹਨਾਂ ਨੂੰ 20% ਵਾਧਾ ਦਿੱਲੀ ਸਰਕਾਰ ਦੇ ਰਹੀ ਆ। ਉਹਨਾਂ ਦੀ ਤਰਜ਼ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਵੀ ਇਹ ਕਹਿ ਕੇ ਵਾਅਦਾ ਕਰਕੇ ਵੋਟਾਂ ਲਈਆਂ ਸੀ ਕਿ ਵੀ ਤੁਸੀਂ ਸਾਨੂੰ ਇਲੈਕਸ਼ਨ ਦੇ ਵਿੱਚ ਵੋਟਾਂ ਪਾਓ, ਜਿਤਾਓ ਤੇ ਅਸੀਂ ਤੁਹਾਨੂੰ ਪੰਜਾਬ ਦੇ ਵਿੱਚ ਵੀ ਉਹ 20% ਜਿਹੜੇ ਵਾਧਾ ਉਹ ਪੰਜਾਬ ਦੇ ਵਿੱਚ ਵੀ ਲਾਗੂ ਕਰਵਾਵਾਂਗੇ, ਦਵਾਂਗੇ। ਤੇ ਲਗਭਗ 3.5 ਸਾਲ ਹੋ ਗਏ, 35 ਤੋਂ 40 ਮੀਟਿੰਗਾਂ ਨੇ ਜਿਹੜੀਆਂ ਸੀਐਮ ਦੇ ਓਐਸਡੀ ਨਾਲ, ਈਵਨ ਐਫਐਮ ਨਾਲ, ਸਿਹਤ ਮੰਤਰੀ ਨਾਲ, ਇਹਨਾਂ ਦੇ ਨੁਮਾਇੰਦਿਆਂ ਨਾਲ ਹੋ ਚੁੱਕੀਆਂ ਨੇ, ਪਰ ਹਜੇ ਤੱਕ ਜਿਹੜਾ ਉਹ 20% ਵਾਧਾ ਪੰਜਾਬ ਸਰਕਾਰ ਵੱਲੋਂ ਲਾਗੂ ਨਹੀਂ ਕੀਤਾ ਗਿਆ। ਨੰਬਰ 2 ਦੇ ਉੱਤੇ ਰੈਗੂਲਰ ਦਾ ਪ੍ਰੋਸੈਸ ਆ ਜਿਹੜਾ, ਉਹ ਪੇਪਰਾਂ ਦੀ ਵੈਰੀਫਿਕੇਸ਼ਨ ਹੋ ਚੁੱਕੀ ਆ, ਪ੍ਰੋਪਰ ਸਾਰਾ ਪ੍ਰੋਸੀਜਰ ਖਤਮ ਹੋ ਚੁੱਕਿਆ, ਪਰ ਉਹ ਰੈਗੂਲਰ ਦਾ ਵੀ ਜਿਹੜੇ ਇਹ ਬੰਦੇ ਡਿਜ਼ਰਵ ਕਰਦੇ ਨੇ, ਉਹਨਾਂ ਵਿੱਚੋਂ 250 ਬੰਦਾ ਜਿਨ੍ਹਾਂ ਨੂੰ 25 ਸਾਲ ਤੋਂ ਤਕਰੀਬਨ ਕੰਮ ਕਰਦੇ ਨੇ, 10 ਸਾਲ ਤੋਂ ਜ਼ਿਆਦਾ ਸੇਵਾਵਾਂ ਨਿਭਾ ਚੁੱਕੇ ਨੇ, ਉਹਨਾਂ ਨੂੰ ਰੈਗੂਲਰ ਵੀ ਹਜੇ ਤੱਕ ਨਹੀਂ ਕੀਤਾ ਗਿਆ। ਉਸ ਦੇ ਵਿਰੋਧ ਵਿੱਚ ਆਪ ਦੀ ਜਿਹੜੀ ਵਾਅਦਾ ਖਿਲਾਫੀ ਆ, ਉਹਦੇ ਵਿਰੋਧ ਦੇ ਵਿੱਚ ਪੋਲ ਰੋਲ ਜਿਹੜੀ ਰੈਲੀ ਆ, ਉਹ ਅੱਜ ਕੀਤੀ ਗਈ ਸੀ।
ਕਿੰਨੇ ਕੁ ਜਿਹੜੇ ਲਾਰੇ ਬਾਈ ਸਰਕਾਰਾਂ ਤੁਹਾਨੂੰ ਦਿੱਤੇ ਗਏ ਹੈ?
ਹਾਂਜੀ?
ਕਿੰਨੇ ਕਿਹੜੇ ਲਾਰੇ ਸਰਕਾਰਾਂ ਵੱਲੋਂ ਲਗਾਏ ਗਏ ਨੇ?
ਸਰ, ਸਾਨੂੰ ਸਿਰਫ ਲਾਰਾ ਜਿਹੜਾ ਉਹ ਰੈਗੂਲਰ ਕਰਨ ਦਾ ਤੇ ਸਿਰਫ ਇੱਕ 20% ਤਨਖਾਹ ਵਿੱਚ ਵਾਧਾ ਕਰਨ ਦਾ, ਸਿਰਫ ਦੋ ਹੀ ਮੰਗਾਂ ਸੀਗੀਆਂ ਸਾਡੀਆਂ, ਜਿਹੜੀਆਂ ਕਿ ਇਲੈਕਸ਼ਨ ਤੋਂ ਪਹਿਲਾਂ ਸਾਡੇ ਕੋਲ ਧਰਨਿਆਂ ਦੇ ਵਿੱਚ ਆ ਕੇ ਇਹਨਾਂ ਨੇ ਸਰਕਾਰਾਂ ਨੇ ਮੰਗ ਕੀਤੀ ਆ, ਸਾਡੇ ਨਾਲ ਵਾਅਦਾ ਕੀਤਾ ਸੀ ਕਿ ਦਿੱਤਾ ਜਾਊਗਾ ਤੇ ਇਹ ਹਰ ਮੀਟਿੰਗ ਦੇ ਵਿੱਚ ਸਾਨੂੰ ਕਹਿੰਦੇ ਨੇ ਕਿ ਜਲਦੀ ਲਾਗੂ ਕਰ ਦਿਆਂਗੇ, ਪਰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ।
ਕਿੰਨੇ ਸਾਲ ਤੋਂ ਸਰਵਿਸ ਕਰ ਰਹੇ ਹੋ?
ਸਰ, ਇਹ ਜਿਹੜਾ ਅਦਾਰਾ ਹੈ ਉਹ ਲਗਭਗ 1992 ਤੋਂ ਪੰਜਾਬ ਦੇ ਵਿੱਚ ਸੇਵਾ ਦੇ ਰਿਹਾ। 1999 ਦੇ ਵਿੱਚ ਇਹ ਸੁਸਾਇਟੀ ਬਣੀ ਆ। 1999 ਤੋਂ ਲੈ ਕੇ ਅੱਜ ਤੱਕ 26 ਸਾਲ ਹੋ ਗਏ। ਇੱਥੇ ਸਾਡੇ ਕੋਲੇ 25-25 ਸਾਲ ਵਾਲੇ ਬੰਦੇ ਵੀ ਬੈਠੇ ਨੇ ਜਿਹੜੇ ਸੇਵਾ ਕਰ ਚੁੱਕੇ ਨੇ, ਉਹ ਸੇਵਾ ਰਿਟਾਇਰ ਵੀ ਹੋ ਗਏ ਨੇ। ਈਵਨ 8-9 ਜਿਹੜੇ ਮੁਲਾਜ਼ਮ ਨੇ ਸਾਡੇ, ਉਹ ਜੋ ਹੈ ਇੱਥੇ ਸੇਵਾ ਕਰਦਿਆਂ ਨੇ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਉਹਨਾਂ ਨੂੰ 1 ਰੁਪਈਆ ਵੀ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਮੁਆਵਜ਼ੇ ਦੇ ਤੌਰ ਤੇ ਨਹੀਂ ਮਿਲਿਆ। ਤੇ ਈਵਨ ਸਰਕਾਰ ਹੈ ਜਿਹੜੀ, ਇੱਕ ਸ਼ਰਾਬ ਪੀਣ ਵਾਲੇ ਬੰਦਾ ਜੇ ਡੈਥ ਹੋ ਜਾਂਦੀ ਆ ਤਾਂ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਕਿ ਉਹਨਾਂ ਨੂੰ 15-15 ਲੱਖ ਰੁਪਏ ਦਾ ਮੁਆਵਜ਼ਾ ਮਿਲਿਆ ਜੇ ਸ਼ਰਾਬ ਨਾਲ ਉਹਨਾਂ ਦਾ ਕਿਸੇ ਬੰਦੇ ਦੀ ਮੌਤ ਹੋ ਗਈ ਆ। ਪਰ ਇਹ ਸੇਵਾ ਕਰਦੇ ਆ ਜਿਨ੍ਹਾਂ ਨੇ ਕੋਵਿਡ ਵਿੱਚ ਸੇਵਾ ਕੀਤੀ, HIV ਦੀ ਭਿਅੰਕਰ ਜਿਹੜੀ ਬਿਮਾਰੀ ਆ ਉਹਦੇ ਨਾਲ ਲੜਦੇ ਹੋਏ ਇਹ ਸੇਵਾ ਦੇ ਵਿੱਚ ਮੌਤ ਦੇ ਮੂੰਹ ਜਾ ਪਏ। ਈਵਨ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਪੰਜਾਬ ਸਰਕਾਰ ਦਾ, ਉਹਦੇ ਵਿੱਚ ਵੀ 60,000 ਮੁਲਾਜ਼ਮਾਂ ਨੂੰ, ਸਾਡੇ ਜਿਹੜਾ ਸਟਾਫ ਬੈਠਾ, ਉਹ ਮੂੰਹ ਦੇ ਵਿੱਚ ਜੀਭ ਦੇ ਉੱਤੇ ਰੱਖਣ ਵਾਲੀ ਗੋਲੀ ਆ ਜਿਹੜੀ, ਹਰ ਰੋਜ਼ ਸੈਂਟਰ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਜੀਭ ਦੇ ਉੱਤੇ ਰੱਖਣ ਵਾਲੀ ਗੋਲੀ ਦਿੱਤੀ ਜਾਂਦੀ ਆ ਫਿਰ ਉਹਨਾਂ ਨੂੰ, ਤਾਂ ਕਿ ਉਹ ਜਿਹੜੇ ਕਿਸੇ ਹੋਰ ਨਸ਼ੇ ਦੇ ਵਿੱਚ ਨਾ ਪੈਣ, ਚਿੱਟੇ ਵਗੈਰਾ ਤੋਂ ਪਰਹੇਜ਼ ਕਰ ਸਕਣ। ਪਰ ਉਸ ਦੇ ਵਿੱਚ ਵੀ ਇੰਨਾ ਯੋਗਦਾਨ ਪਾਉਣ ਦੇ ਬਾਵਜੂਦ ਵੀ ਸਾਨੂੰ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਮੁਆਵਜ਼ਾ ਜਾਂ ਕਿਸੇ ਕਿਸਮ ਦੀ ਸਹਾਇਤਾ ਨਹੀਂ ਮਿਲੀ।
ਤੇ ਜਿਹੜੇ ਕੋਈ ਜਥੇਬੰਦੀ ਆਈ ਹੈ?
ਪੂਰੇ ਪੰਜਾਬ ਦੇ ਨੇ ਜੀ, 750 ਮੁਲਾਜ਼ਮ ਆ ਪੂਰਾ ਪੰਜਾਬ ਦੇ ਵਿੱਚ। ਅੱਜ ਪੂਰੇ ਪੰਜਾਬ ਤੋਂ ਲਗਭਗ 400 ਦੇ ਕਰੀਬ ਮੁਲਾਜ਼ਮ ਆ ਜਿਹੜਾ ਇੱਥੇ ਉਹ ਇਸ ਹਲਕੇ ਦੇ ਵਿੱਚ ਸੰਜੀਵ ਅਰੋੜਾ ਦੀ ਜਿਹੜੀ ਮੁਹਿੰਮ ਦੇ ਵਿੱਚ ਪੋਲ ਖੋਲ ਰੈਲੀ ਦਾ ਹਿੱਸਾ ਬਣਨ ਲਈ ਪਹੁੰਚੇ ਹੋਏ ਨੇ।
ਪੂਰੀ ਇਹਨਾਂ ਦੀ ਸਰਕਾਰ ਦਾ ਬਾਈਕਾਟ ਕੀਤਾ ਜਾਊਗਾ?
ਬਿਲਕੁਲ ਜੀ, ਅੱਗੇ ਵਾਸਤੇ ਜੇ ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਸਾਡਾ 20% ਦਾ ਵਾਧਾ ਜਾਂ ਰੈਗੂਲਰ ਨਹੀਂ ਕੀਤਾ ਜਾਂਦਾ ਤਾਂ ਪੰਜਾਬ ਸਰਕਾਰ ਦੀ ਹਰ ਮੁਹਿੰਮ ਦਾ ਬਾਈਕਾਟ ਕੀਤਾ ਜਾਊਗਾ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਅੱਜ ਵੀਆਈਪੀ ਬਣੇ ਹੋਏ ਨੇ, ਵੀਆਈਪੀ ਕਲਚਰ ਦੇ ਧਾਰਨੀ ਬਣੇ ਹੋਏ ਨੇ, ਖਾਸ ਬਣੀ ਪਾਰਟੀ ਬਣ ਕੇ ਉਹ ਪੰਜਾਬ ਸਰਕਾਰ ਇਹੀ ਤੁਸੀਂ ਸੜਕਾਂ ਦੇ ਉੱਤੇ ਆਮ ਲੋਕਾਂ ਦੇ ਵਿੱਚ ਵਿਚਰਦੇ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ।
ਮੈਮ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ ਸਰ, ਮੇਰਾ ਨਾਮ ਮੋਨਿਕਾ ਹੈ, ਮੋਨਿਕਾ ਰਾਣੀ। ਮੈਂ ਪੀਸੈਟ ਪੰਜਾਬ ਸਟੇਟ ਏਡਜ਼ ਕੰਟਰੋਲ ਸੁਸਾਇਟੀ ਦੇ ਅੰਦਰ ਕਾਉਂਸਲਰ ਹਾਂ। ਅਸੀਂ ਕਾਫੀ ਸਾਲਾਂ ਤੋਂ ਕੰਮ ਕਰ ਰਹੇ ਹਾਂ, ਕੱਚੇ ਮੁਲਾਜ਼ਮ ਦੇ ਤੌਰ ਤੇ ਕੰਮ ਕਰ ਰਹੇ ਹਾਂ। ਮਤਲਬ ਹਰ ਵਾਰ ਸਰਕਾਰ ਸਾਨੂੰ ਲਾਰੇਬਾਜ਼ੀ, ਲਾਰੇਬਾਜ਼ੀ, ਪਤਾ ਨਹੀਂ ਕਿੰਨੇ ਕੁ ਮੰਗ ਪੱਤਰ ਅਸੀਂ ਦੇ ਚੁੱਕੇ ਹਾਂ, ਕਿੰਨੀ ਕੁ ਵਾਰੀ ਇਹਨਾਂ ਨੇ ਲਾਰੇ ਲਾਏ ਆ, ਨਾ ਤਨਖਾਹਾਂ ਬਣਾਉਂਦੇ ਆ, ਨਾ ਪੱਕਿਆਂ ਕਰਦੇ ਆ। ਮਤਲਬ ਸਾਡਾ ਟੋਟਲ ਫਿਊਚਰ ਆ, ਅਸੀਂ 50 ਸਾਲ ਦੇ ਨੇੜੇ ਹੋਣ ਤੇ ਆਏ ਆ, ਪਰ ਸਰਕਾਰ ਸਾਡੇ ਲਈ ਕੁਝ ਨਹੀਂ ਕਰ ਰਹੀ।
ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਸੰਘਰਸ਼ ਕਰ ਰਹੇ ਹੋ? 50 ਸਾਲਾਂ ਤੋਂ?
ਨਹੀਂ, 50 ਸਾਲ ਤਾਂ ਸਾਡੀ ਏਜ ਹੋ ਚੱਲੀ ਹੈ ਨਾ। ਮੈਂ ਤਾਂ 18 ਸਾਲ, 18 ਸਾਲ 2008 ਦੀ ਮੇਰੀ ਜੁਆਇਨਿੰਗ ਸੀ। ਉਦੋਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ ਕਿ ਹਾਂ, ਸਾਨੂੰ ਪੱਕਿਆਂ ਕਰ ਦਿਓ। ਸਾਡੇ ਬਿਲਕੁਲ ਹਾਈ ਰਿਸਕ ਏਰੀਆ ਦੇ ਵਿੱਚ ਸਾਡੀ ਜੌਬ ਹੈ ਕਿ ਅਸੀਂ ਜੋ ਪਾਪੂਲੇਸ਼ਨ ਹੈਂਡਲ ਕਰਦੇ ਪਏ ਹਾਂ ਪੰਜਾਬ ਦੀ, ਹਾਈ ਰਿਸਕ ਪਾਪੂਲੇਸ਼ਨ ਹੈਂਡਲ ਕਰਦੇ ਪਏ, ਉਸ ਦੇ ਬਾਵਜੂਦ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗਦੀ।
ਕਿੰਨੀ ਕੁ ਵਾਰੀ ਜਿਹੜਾ ਮੰਗ ਪੱਤਰ ਪੇਸ਼ ਕੀਤਾ?
ਸਰ, ਅਸੀਂ ਪਤਾ ਨਹੀਂ ਹਜ਼ਾਰਾਂ ਵਾਰੀ, ਅਸੀਂ ਗਿਣਤੀ ਨਹੀਂ ਕੋਈ, ਗਿਣਤੀ ਨਹੀਂ ਕੋਈ, ਮਤਲਬ ਪਤਾ ਨਹੀਂ ਕਦੀ ਕਿਤੇ ਚੰਡੀਗੜ੍ਹ, ਕਦੀ ਪਟਿਆਲੇ, ਕਦੀ ਕਿਤੇ, ਕਦੀ ਕਿਤੇ।
ਵੋਟਾਂ ਤੋਂ ਪਹਿਲਾਂ ਵੀ ਅਸੀਂ ਧਰਨਾ ਦਿੱਤਾ ਸੀਗਾ।
ਜੀ ਮੈਮ, ਕੀ?
ਸਰ, ਮੇਰਾ ਨਾਮ ਰਜਿੰਦਰਾ, ਮੈਂ ਓਐਸਟੀ ਡਿਪਾਰਟਮੈਂਟ ਲੁਧਿਆਣੇ ਵਿੱਚ ਜੌਬ ਕਰਦੇ ਹਾਂ। ਅਸੀਂ ਸਾਰੇ EMPLOYE, ਅਸੀਂ ਸਾਰੇ ਪੰਜਾਬ ਦੇ ਪੂਰੇ ਇਕੱਠੇ ਹੋਏ ਹਾਂ। ਮਾਨ ਸਰਕਾਰ ਨੂੰ ਜਿਤਾਉਣ ਲਈ ਅਸੀਂ ਪੂਰਾ ਸਹਿਯੋਗ ਦਿੱਤਾ ਸੀਗਾ। ਇਸ ਤੋਂ ਪਹਿਲਾਂ ਅਸੀਂ ਪਟਿਆਲਾ ਦੇ ਵਿੱਚ ਬਸੰਤ ਪੰਚਮੀ ਵਾਲੇ ਦਿਨ ਅਸੀਂ ਨੇ ਮੀਟਿੰਗ ਕੀਤੀ ਸੀਗੀ ਸੰਜੀਵ ਗੁਪਤਾ ਦੇ ਨਾਲ। ਸੰਜੀਵ ਗੁਪਤਾ ਜੀ ਨਾਲ। ਸੰਜੀਵ ਗੁਪਤਾ ਦੇ ਨਾਲ, ਸੁਨੀਲ ਗੁਪਤਾ ਦੇ ਨਾਲ। ਹਾਂਜੀ, ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਰੈਗੂਲਰ ਕੀਤਾ ਜਾਂ 20% ਵੀ ਦੇਵਾਂਗੇ, ਸਾਡੇ ਨਾਲ ਵਾਅਦਾ ਕੀਤਾ ਸੀ, ਪਰ ਸਾਡੇ ਨਾਲ ਨਾ ਹੀ ਸਰਕਾਰ ਨੇ ਕੋਈ ਮੀਟਿੰਗ ਕੀਤੀ ਹੈ ਕਿ ਸਗੋਂ ਮੀਟਿੰਗ ਲਈ ਸਾਨੂੰ ਲਾਰੇ ਦਿੱਤੇ ਜਾ ਰਹੇ ਨੇਗੇ। ਸਰ, ਅੱਜ ਤੱਕ ਅਸੀਂ ਇੰਨੇ ਧਰਨੇ ਲਾ ਚੁੱਕੇ ਹਾਂ। ਉਹ ਕਹਿੰਦੇ ਸੀ ਕਿ ਅਸੀਂ ਧੀਆਂ ਭੈਣਾਂ ਨੂੰ ਅਸੀਂ ਰੁਲਣ ਨਹੀਂ ਦਿੰਦੇ, ਪਰ ਅੱਜ ਸਰਕਾਰ ਨੇ ਧੀਆਂ ਭੈਣਾਂ ਨੂੰ ਰੋਲ ਰੱਖਿਆ ਗਾ। ਅਸੀਂ ਤਾਂ ਸਰਕਾਰ ਤੋਂ ਸਿਰਫ ਇਹੀ ਡਿਮਾਂਡ ਕਰਦੇ ਹਾਂ ਕਿ ਸਰ, ਇਹ ਧੀਆਂ ਰੋਲਣ ਨਾਲੋਂ ਤਾਂ ਬੈਟਰ ਇਹੀ ਹੈਗਾ, ਸਾਨੂੰ 20% ਤੇ ਰੈਗੂਲਰ ਕੀਤਾ ਜਾਵੇ ਤਾਂ ਕਿ ਅਸੀਂ ਆਪਣੀ ਵੀ ਜਿਹੜੀ ਰੁਜ਼ਗਾਰ ਚਲਾ ਸਕੀਏ।
ਮੈਡਮ, ਇਹ ਜਥੇਬੰਦੀ ਸਾਰੇ ਲੁਧਿਆਣੇ ਦੀ ਜਾਂ ਅਲੱਗ-ਅਲੱਗ ਸ਼ਹਿਰ?
ਸਰ, ਅਲੱਗ-ਅਲੱਗ ਪੰਜਾਬ ਤੋਂ ਆਏ, ਸਾਰੇ ਪੰਜਾਬ ਦਾ ਹੈ, ਪੂਰੇ ਸਟੇਟ ਦੇ ਆਏ ਹੋਏ।
ਅਜੇ ਤੇ ਸਰ ਟ੍ਰੇਲਰ ਆ ਇੱਕ। ਅਸੀਂ ਕਾਉਂਸਲਰ, ਸਾਡੀ ਮੋਟੀਵੇਸ਼ਨ ਸਕਿੱਲ ਇੰਨੀ ਕੁ ਜ਼ਬਰਦਸਤ ਹੈ, ਅਸੀਂ ਸਰਕਾਰ ਦੇ ਅਗੇਂਸਟ ਮੋਟੀਵੇਟ ਕਰਨਾ ਸ਼ੁਰੂ ਕਰਤਾ। ਜੋ ਕੁ ਸਾਨੂੰ ਮਿਲਿਆ ਸਰਕਾਰ ਨੇ ਦਿੱਤਾ ਨਾ ਸਾਨੂੰ ਅੱਜ ਤੱਕ, ਨਾ ਪੱਕਿਆ ਕੀਤਾ। ਛੋਟੀ ਛੋਟੀ ਤਨਖਾਹਾਂ ਤੇ ਅਸੀਂ ਕੰਮ ਕਰ ਰਹੇ ਹਾਂ, ਡਬਲ ਡਬਲ ਮੈਨ ਪਾਵਰ ਜਿੱਥੇ ਚਾਹੀਦੀ ਅਸੀਂ ਸਿੰਗਲ ਬੰਦਾ ਕੰਮ ਕਰ ਰਿਹਾ। ਕਰੋਨਾ 'ਚ ਅਸੀਂ ਕੰਮ ਕੀਤਾ, ਆਈਡੀਯੂ ਨੂੰ, ਇੰਜੈਕਟਿੰਗ ਡਰੱਗ ਯੂਜ਼ਰ ਨੂੰ ਅਸੀਂ ਹੈਂਡਲ ਕਰ ਰਹੇ ਹਾਂ, ਐਚਆਈਵੀ ਡਿਪਾਰਟਮੈਂਟ ਨੂੰ ਅਸੀਂ, ਪੋਪੂਲੇਸ਼ਨ ਨੂੰ ਅਸੀਂ ਹੈਂਡਲ ਕਰ ਰਹੇ ਹਾਂ। ਸਰਕਾਰ ਕੁਛ ਸਾਡੇ ਬਾਰੇ ਤਾਂ ਸੋਚੇ, ਨਾ ਸਾਡੀ ਹੈਲਥ ਇੰਸ਼ੋਰੈਂਸ, ਨਾ ਸਾਨੂੰ ਕੋਈ ਮਤਲਬ ਕੋਈ ਫਾਈਨੈਂਸ਼ੀਅਲ ਸਿਕਿਉਰਿਟੀ ਦੇ ਦੇਵੇ, ਫਾਈਨੈਂਸ਼ੀਅਲ ਸਿਕਿਉਰਿਟੀ ਦੇ ਦੇਵੇ ਕਿ ਹਾਂ, ਤੁਹਾਡੀ ਤਨਖਾਹਾਂ ਵਧਾਈਆਂ ਜਾਂਦੀਆਂ, ਕਮ ਸੇ ਕਮ ਤੁਸੀਂ ਆਪਦਾ ਘਰ ਬਾਰ ਤਾਂ ਚਲਾ ਸਕੋ ਢੰਗ ਦੇ ਨਾਲ।
ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਕੀ ਆ, ਬਾਈਕਾਟ ਕਰੋਗੇ ਸਰਕਾਰ ਦਾ?
ਬਿਲਕੁਲ,
ਬਿਲਕੁਲ ਕਰਾਂਗੇ। ਅਸੀਂ ਪੈਂਫਲੇਟ ਛਪਾਏ ਹੋਏ ਨੇ ਸਾਰੇ, ਅਸੀਂ ਪੈਂਫਲੇਟਸ ਛਪਾਏ ਹੋਏ ਨੇ ਆਪਣੇ ਸਾਰੇ।
ਛੋਟ ਮਾਰੋ, ਛੋਟ ਮਾਰੋ ਯਾਰ।
ਪੈਂਫਲੇਟ ਕੀਤਾ ਹੋਇਆ, ਵੰਡ ਕੇ ਆਵਾਂਗੇ ਤਾਂ ਕਿ ਅਸੀਂ ਕਹਿ ਸਕੀਏ ਸਰਕਾਰ ਨੇ ਸਾਨੂੰ।
ਆ ਲਿਆਓ ਸਾਡੇ ਪ੍ਰਧਾਨ ਜੀ ਨੂੰ।